ਸੋ ਜਿਹੜੇ ਬੰਦੇ ਨਵੇਂ ਸਾਡੇ ਨਾਲ ਜੁੜੇ ਨੇ, ਸਾਡੀ ਹੋਰ ਅਪਡੇਟ ਦੇ ਲਈ, ਨਵੇਂ ਨਵੇਂ ਵੀਡੀਓ ਦੇਖਣ ਦੇ ਲਈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੇ ਵੀ ਸਾਡੇ ਨਵੀਂ ਵੀਡੀਓ ਆਉਂਦੀ ਹੈ ਜਾਂ ਬਲੌਗ ਆਉਂਦਾ, ਕੋਈ ਵੀ ਨਵੀਂ ਅਪਡੇਟ ਆਉਂਦੀ ਹੈ, ਤਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਫੇਰ ਤੋਂ ਨਵੇਂ ਵੀਡੀਓ ਦੇ ਵਿੱਚ। ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਤੇ ਅੱਜ ਆਪਾਂ ਜਾ ਰਹੇ ਹਾਂ ਚੰਡੀਗੜ੍ਹ ਤੋਂ ਬਰਨਾਲਾ, ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਜਿਹੜਾ ਕਿ ਪੈਂਦਾ ਪਿੰਡ ਧੌਲੇ ਦੇ ਵਿੱਚ। ਸੋ ਇਹ ਜਿਹੜਾ ਸਫ਼ਰ ਹੈ, ਇਹ ਅਸੀਂ ਤੈਅ ਕਰਾਂਗੇ ਆਪਣੇ ਸਪਲੈਂਡਰ ਦੇ ਉੱਤੇ। ਮੈਂ ਜਾ ਰਿਹਾ, ਨਾਲ ਮੇਰੇ ਜਾਊਗਾ ਮੇਰਾ ਫਰੈਂਡ ਜਤਿਨ ਜੀ। ਵੈਸੇ ਅਸੀਂ ਨਿਕਲਣਾ ਸੀਗਾ ਸਵੇਰੇ ਛੇ ਵਜੇ, ਪਰ ਬਾਰਿਸ਼ ਤੁਹਾਨੂੰ ਪਤਾ ਲਗਾਤਾਰ ਹੀ ਪੈ ਰਹੀ ਹੈ, ਸੋ ਸਵੇਰ ਦੇ ਸਾਢੇ ਸੱਤ ਵੱਜ ਚੁੱਕੇ ਨੇ। ਹੁਣ ਅਸੀਂ ਨਿਕਲਣ ਦੀ ਤਿਆਰੀ ਕਰ ਰਹੇ ਹਾਂਗੇ। ਰਾਤ ਮੋਟਰਸਾਈਕਲ ਦੇ ਵਿੱਚ ਤੇਲ ਵਗੈਰਾ ਪਵਾ ਲਿਆ ਸੀਗਾ ਤੇ ਬਸ ਰੈਡੀ ਆ, ਹੁਣ ਨਿਕਲਣ ਹੀ ਲੱਗਿਆ ਇੱਥੋਂ ਤੋਂ। ਕਰਦੇ ਹਾਂ ਸਫ਼ਰ ਦੀ ਸ਼ੁਰੂਆਤ, ਸੋ ਨਿਕਲਦੇ ਹਾਂ ਇੱਥੋਂ। ਬਾਕੀ ਮੌਸਮ ਬਹੁਤ ਵਧੀਆ ਹੋਇਆ ਪਿਆ ਅੱਜ। ਬਾਕੀ ਬਣੇ ਰਹੋ ਸਫ਼ਰ ਦੇ ਵਿੱਚ, ਤੁਹਾਨੂੰ ਲੈ ਕੇ ਚੱਲਦੇ ਆ ਫਿਰ।
One hour later.
ਸ਼ਾਹੀ ਸ਼ਹਿਰ ਪਟਿਆਲਾ।
ਲੋ ਵੀ ਮਿੱਤਰੋ, ਪਟਿਆਲੇ ਪਹੁੰਚ ਗਏ ਤੇ ਪਟਿਆਲੇ ਪਹੁੰਚ ਕੇ ਪੁਲਾਂ ਦੇ ਕੁਲਚੇ ਨਾ ਖਾਏ ਜਾਣ, ਇਹ ਤਾਂ ਹੋ ਹੀ ਨਹੀਂ ਸਕਦਾ। ਉਹ ਆਓ ਫਿਰ ਬਣਵਾਉਂਦੇ ਆ ਸੰਜੇ ਤੋਂ ਕੁਲਚੇ। ਦੋਸਤ, ਕੀ ਹਾਲ ਚਾਲ ਹੈ ਸੰਜੇ? ਕੁਲਚੇ ਬਣਾ ਦੇ ਯਾਰ ਦੋ। ਕਿੰਨੇ ਦਾ ਕੁਲਚਾ? ਵੀਹ ਦਾ। ਫਿਰ ਬਣਾ ਦੇ ਯਾਰ ਦੋ। ਕਰ ਲੋ ਸੈਟਅਪ ਰੈਡੀ। ਇਹ ਦੇਖੋ ਬਾਈ, ਤੜਕੇ ਲੱਗਣੇ ਸ਼ੁਰੂ ਹੋ ਗਏ। ਇਹ ਆ ਗਿਆ ਪਿਆਜ਼, ਟਮਾਟਰ, ਧਨੀਆ, ਤੜਕਾ ਲੱਗਣਾ ਸ਼ੁਰੂ ਹੋ ਗਿਆ। ਵੈਸੇ ਪੱਖਣ ਦੇ ਪੱਖਾਂ ਦਾ ਤੜਕਾ ਲੱਗ ਰਿਹਾ ਜੀ ਬਟਰ ਕੇ ਸਾਥ। ਲਓ ਜੀ, ਤਿੰਨ ਸਾਢੇ ਤਿੰਨ ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ। ਬਾਕੀ ਇਕੱਠ ਤੁਸੀਂ ਦੇਖ ਹੀ ਸਕਦੇ ਹੋ ਬਾਕੀ ਦਿਨਾਂ ਦੇ ਮੁਕਾਬਲੇ ਅੱਜ ਜਿਵੇਂ ਕਿ ਐਤਵਾਰ ਆ, ਸੋ ਐਤਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ, ਮੇਲਾ ਭਰਦਾ। ਸੋ ਆਹ ਇਕੱਠ ਤੁਸੀਂ ਦੇਖ ਸਕਦੇ ਹੋ ਐਤਵਾਰ ਵਾਲੇ ਦਿਨ। ਸਾਰੀਆਂ ਬਾਹਰੇ ਦੁਕਾਨਾਂ ਵਗੈਰਾ ਲੱਗੀਆਂ ਨੇ, ਜਿੱਥੋਂ ਤੁਸੀਂ ਪ੍ਰਸ਼ਾਦ ਵਗੈਰਾ, ਰੁਮਾਲ, ਕੋਈ ਵੀ ਚੀਜ਼ ਆ ਜਿਹੜੀ ਉਹ ਲੈ ਸਕਦੇ ਹੋ।
ਉਹ ਵੇਚ ਬਈ।
ਲਓ ਜੀ, ਪ੍ਰਸ਼ਾਦ ਲੈ ਲਿਆ ਆਪਾਂ ਨੇ, ਪਹੁੰਚ ਗਿਆ, ਹੁਣ ਅੰਦਰ ਕਰਦੇ ਆ ਦਰਸ਼ਨ।
ਹਰਿ ਸਾਰ ਭਈਆ ਸਭ ਜਮਾਇ ਲਈ ਹੈ। ਮਾਰੇ ਭੁੰਡ ਤੰਨੇ ਭਈਆ ਸਭ ਜਮਾਇ ਜੈ ਮਾਇਆ ਹੈ ਤੁਝਾਂ ਜੀ ਜਾਣੇ ਰਹੇ। ਕਹਿਤ ਕਬੀਰ ਸੁਨੋ ਰੇ ਸੰਤਾ ਮਿਲਹਿ ਸੰਸਾਰ ਸੁਆਮੀ ਰੇ ਮਨ ਲਾਗਿਆ ਗੁਣ ਗਾਈਐ ਗੰਦਾ ਹੋ।
ਅੱਧਾ ਘੰਟਾ ਲਾਈਨ ਦੇ ਵਿੱਚ ਲੱਗਣ ਤੋਂ ਬਾਅਦ ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ ਜੀ। ਬਾਕੀ ਅੱਜ ਐਤਵਾਰ ਕਰਕੇ ਬਹੁਤ ਜ਼ਿਆਦਾ ਰਸ਼ ਹੈ। ਤੁਸੀਂ ਕਿਸੇ ਹੋਰ ਦਿਨ ਵੀ ਆ ਸਕਦੇ ਹੋ। ਜੇ ਤੁਸੀਂ ਕਿਸੇ ਹੋਰ ਦਿਨ ਆਓਗੇ ਤਾਂ ਤੁਸੀਂ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਮੱਥਾ ਟੇਕ ਸਕਦੇ ਹੋ, ਪਰ ਐਤਵਾਰ ਵਾਲੇ ਦਿਨ ਜ਼ਿਆਦਾ ਭੀੜ ਹੋਣ ਕਰਕੇ ਅੱਧੇ ਤੋਂ ਪੌਣਾ ਘੰਟਾ ਜਿਹੜਾ ਮੱਥਾ ਟੇਕਣ ਦੇ ਵਿੱਚ ਲੱਗ ਜਾਂਦਾ। ਸੋ ਅਸੀਂ ਦਰਸ਼ਨ ਕਰਕੇ ਅੰਦਰੋਂ ਬਾਹਰ ਆ ਗਏ ਹਾਂ। ਹੁਣ ਗੱਲ ਕਰਦੇ ਹਾਂ ਇੱਥੋਂ ਦੇ ਇਤਿਹਾਸ ਦੀ। ਇਤਿਹਾਸ ਇੱਥੋਂ ਦਾ ਮੈਂ ਪਹਿਲੀ ਵਾਰ ਬੋਰਡ ਲੱਗਿਆ ਸੀ, ਉਸ ਤੋਂ ਪੜ੍ਹ ਚੁੱਕਿਆ ਗਾ। ਇਸ ਗੁਰਦੁਆਰੇ ਦਾ ਨਾਮ ਜੇ ਆਪਾਂ ਗੱਲ ਕਰੀਏ ਅੜੀਸਰ ਸਾਹਿਬ ਕਿਉਂ ਪਿਆ, ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਘੋੜੇ ਦੇ ਨਾਲ ਆਏ ਸੀ। ਉਹਨਾਂ ਦਾ ਘੋੜਾ ਜਿਹੜਾ ਇੱਥੇ ਆ ਕੇ ਅੜੀ ਪੈ ਗਿਆ ਸੀ। ਫਿਰ ਲੋਕਾਂ ਨੇ ਪੁੱਛਿਆ ਕਿ ਗੁਰੂ ਜੀ ਇਸ ਦਾ ਕਾਰਨ ਕੀ ਹੈ ਕਿ ਤੁਹਾਡਾ ਜਿਹੜਾ ਘੋੜਾ ਉਹ ਅੜੀ ਕਿਉਂ ਪੈ ਗਿਆ, ਅੱਗੇ ਕਿਉਂ ਨਹੀਂ ਵਧ ਰਿਹਾ? ਫਿਰ ਗੁਰੂ ਜੀ ਨੇ ਦੱਸਿਆ ਸੀ ਕਿ ਇੱਥੇ ਤੁਰਕ ਮੁਸਲਮਾਨਾਂ ਦੇ ਤੰਬਾਕੂ ਦੇ ਖੇਤ ਨੇ, ਜਿਸ ਕਰਕੇ ਘੋੜਾ ਅੜੀ ਪੈ ਗਿਆ ਸੀ। ਫਿਰ ਗੁਰੂ ਜੀ ਨੇ ਦੱਸਿਆ ਕਿ ਜਿਹੜੇ ਇਹ ਮੁਸਲਮਾਨ ਨੇ, ਤੁਰਕ ਮੁਸਲਮਾਨ ਨੇ, ਇਹ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਦੇ ਸਿੰਘ ਸਜਣਗੇ ਤੇ ਇਹ ਵੀ ਇੱਥੇ ਗੁਰੂ ਘਰ ਦੀ ਜਿਹੜੀ ਸੇਵਾ ਕਰਿਆ ਕਰਨਗੇ। ਉਸ ਤੋਂ ਬਾਅਦ ਗੁਰੂ ਜੀ ਨੇ ਇਹ ਵੀ ਵਚਨ ਕੀਤੇ ਸੀ ਕਿ ਅੱਜ ਤੋਂ ਬਾਅਦ ਜਿਹੜਾ ਵੀ ਸ਼ਰਧਾਲੂ ਸੱਚੀ ਸ਼ਰਧਾ ਦੇ ਨਾਲ ਇੱਥੇ ਆਊਗਾ, ਜਿਨ੍ਹਾਂ ਦੇ ਵੀ ਅੜੇ ਹੋਏ ਕੰਮ ਨੇ, ਜੋ ਸੱਚੀ ਸ਼ਰਧਾ ਨਾਲ ਆ ਕੇ ਇੱਥੇ ਆਪਣਾ ਮੱਥਾ ਟੇਕਣਗੇ, ਆਪਣਾ ਦਰਸ਼ਨ ਕਰਨਗੇ, ਤਾਂ ਉਹਨਾਂ ਦੇ ਜਿਹੜੇ ਅੜੇ ਹੋਏ ਕੰਮ ਨੇ ਉਹ ਸਾਰੇ ਸਫਰ ਜਾਣਗੇ। ਸੋ ਤਾਂ ਕਰਕੇ ਇਸ ਜਿਹੜੇ ਗੁਰਦੁਆਰੇ ਦਾ ਨਾਮ ਹੈ ਉਹ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਪਿਆ ਸੀਗਾ। ਬਾਕੀ ਸੰਗਰੂਰ ਤੇ ਬਰਨਾਲੇ ਦੇ ਇਲਾਕੇ ਵਾਲਿਆਂ ਨੂੰ ਜ਼ਿਆਦਾ ਪਤਾ ਇਸ ਗੁਰਦੁਆਰੇ ਬਾਰੇ, ਕਿਉਂਕਿ ਪਹਿਲਾਂ ਲੋਕਾਂ ਨੂੰ ਬਹੁਤ ਘੱਟ ਪਤਾ ਸੀ, ਪਰ ਦੋ ਕੁ ਸਾਲਾਂ ਤੋਂ ਇੱਥੇ ਬਹੁਤ ਜ਼ਿਆਦਾ ਰਸ਼ ਹੋਣ ਲੱਗ ਗਿਆ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਲੰਗਰ ਹਾਲ ਕਿੱਥੇ ਹੈ। ਸੋ ਇਹ ਸਰੋਵਰ ਬਣਿਆ ਹੋਇਆ ਜੀ, ਇੱਥੇ ਤੁਸੀਂ ਆਪਣਾ ਹੱਥ ਪੈਰ ਧੋ ਸਕਦੇ ਹੋ, ਇਸ਼ਨਾਨ ਕਰ ਸਕਦੇ ਹੋ। ਸਰੋਵਰ ਬਣਿਆ ਹੋਇਆ ਸਾਰਾ, ਇਹ ਗੁਰਦੁਆਰੇ ਦੀ ਸਾਰੀ ਇਮਾਰਤ ਹੈ। ਅੰਦਰੋਂ ਦਰਸ਼ਨ ਕਰਨ ਤੋਂ ਬਾਅਦ ਆ ਸਾਹਮਣੇ ਜਿਹੜੀ ਲਾਲ ਰੰਗ ਦੀ ਤੁਸੀਂ ਇਮਾਰਤ ਦੇਖ ਰਹੇ ਹੋ, ਇੱਥੇ ਤੁਸੀਂ ਲੰਗਰ ਛਕ ਸਕਦੇ ਹੋ। ਇਹ ਲੰਗਰ ਹਾਲ ਹੈ ਜੀ। ਸੋ ਆਓ ਚੱਲਦੇ ਆ ਪਹਿਲਾਂ ਲੰਗਰ ਹਾਲ 'ਚ ਤੇ ਲੰਗਰ ਛਕਦੇ ਆ। ਸੋ ਮੱਥਾ ਟੇਕ ਕੇ ਬਾਹਰ ਆ ਗਿਆ ਜੀ। ਹੁਣ ਦੁਪਹਿਰ ਹੋ ਗਈ, ਟਾਈਮ ਵੀ ਬਹੁਤ ਹੋ ਚੁੱਕਿਆ। ਸੋ ਵਾਪਸ ਤੁਹਾਨੂੰ ਪਤਾ ਚੰਡੀਗੜ੍ਹ ਜਾਣਾ, ਨਿਕਲਦੇ ਆ ਹੁਣ ਘਰ ਨੂੰ ਤੇ ਪਹੁੰਚ ਕੇ ਤੁਹਾਨੂੰ ਫਿਰ ਦੱਸਦਾ। ਵੈਸੇ ਤਾਂ ਰਾਹ ਦੇ ਵਿੱਚੋਂ ਦੱਸਣਾ ਦੱਸਣਾ ਕੀ ਹੈ, ਆਲਮੋਸਟ ਖਤਮ ਹੀ ਸਮਝੋ ਵਲੌਗ।